ਡੇਰਾ ਪਾਪਾ ਨਾਨਕ ਪਿੰਡ ਠੇਠ ਰਖੇ ਤੋਤਨ ਤੰਦਸ਼ਮ ਪਾਤਸ਼ਾਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਪੀਵਾ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ ਸਦੀ ਨਗਰ ਕੀਰਤਨ ਕਿਨਵਾਨ ਨਗਰ ਕੀਰਤਨ ਤੇ ਕਿਹੜੀ ਜਗ੍ਹਾ ਤੋਂ ਸ਼ੁਰੂ ਹੋਗਦਾ ਕਿੱਥੇ ਸਾਰਾ ਇਹ ਮਹਾਨ ਨਗਰ ਕੀਰਤਨ ਤੀਆਂ ਵਾਂ ਇਹ ਪਿੰਡ ਠੇਠੜਕੇ ਤੋਂ ਸ਼ਹੀਦ ਬਾਬਾ ਸੇਸੋ ਜੀ ਦੇ ਸਤਾਨ ਤੋਂ ਆਏ ਸਾਲੀ ਤੁਰਦਾ ਇਹ ਸਮੂਹ ਸਾਖ ਸੰਗਤ ਪਿੰਗ ਠੇਠੜਕੇ ਵਾਲੀ ਬੜੀ ਸ਼ਰਧਾ ਤੇ ਤਾਮ ਨਾਲ ਮਨਾਉਂਦੀ ਆ ਜਿਸ ਦੇ ਵਿੱਚ ਢਾਡੀ ਜਿਹਾ ਬਾਬਾ ਪ੍ਰੇਮ ਸਿੰਘ ਨਗਰ ਕੀਰਤਨ ਦੇ ਵਿੱਚ ਕੀਰਤਨੀ ਜਿਹਾ ਮਨਬੀਰ ਸਿੰਘ ਗੁਰਪ੍ਰੀਤ ਸਿੰਘ ਕੋੜੀਆਂ ਵਾਲੇ ਬਾਬਾ ਜੀ ਆਉਂਦੇ ਨੇ ਅਤੇ ਹੋਰ ਵੀ ਸਾਰੀ ਸਰਾਹ ਸੰਗਤ ਬੜੇ ਸ਼ਾਨੋ ਸ਼ੌਕਤ ਦੇ ਨਾਲ ਇਹ ਪਿੰਡ ਦੀ ਦਸ਼ਮੇਸ਼ ਪਿਤਾ ਜੀ ਦੇ ਪ੍ਰਗਟ ਦਿਹਾੜਾ ਮਨਾਉਂਦੀ ਆ ਮਾਰਾ ਹਰ ਇੱਕ ਦਾ ਭਲਾ ਕਰੇ ਤੇ ਹਰ ਇੱਕ ਦੇ ਮਿਹਰ ਭਰੇ ਹੱਥ ਰੱਖੇ ਇਹ ਨਗਰ ਕੀਰਤਨ ਪਿੰਡ ਠੀਟਰ ਕੇ ਤੋਂ ਹੁੰਦਾ ਆ ਵੈਰੋ ਕੇ ਪੱਲੇ ਨੰਗੜ ਖਾਸਾ ਵਾਲਾ ਨੀਰਾ ਬਾਬਾ ਨਾਨਕ ਪੱਖੋ ਕੇ ਸਾਧਨ ਵਾਲੀ ਹਰੂ ਵਾਲ ਕਾਲਾ ਵਾਲੀ ਚੌਂਕ ਜੋੜੀਆਂ ਤੋਂ ਵਾਪਸ ਫਿਰ ਪਿੰਡ ਛੱਟ ਕੇ ਸ਼ਹੀਦ ਬਾਬਾ ਸਿੱਧੂ ਜੀ ਦੇ ਸਤਾਨ ਤੇ ਵਾਪਸ ਪਹੁੰਚੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਹੜਾ ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ ਤੀਵਾਂ ਮਹਾਨ ਨਗਰ ਕੀਰਤਨ ਪਿੰਡ ਟਿਹਟ ਕਾਂ ਦੀ ਸਮੂਹ ਸਾਧ ਸੰਗਤ ਵੱਲੋਂ ਕੱਢਿਆ ਜਾ ਰਿਹਾ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਦੇ ਪ੍ਰਗਟ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਕੱਢਿਆ ਜਾ ਰਿਹਾ ਇਹ ਅਲੱਗ-ਅਲੱਗ ਪਿੰਡਾਂ ਤੋਂ ਪਿੰਡ ਟਿਹਟ ਕਾਂ ਦੀ ਚੱਲ ਕੇ ਅਲੱਗ-ਅਲੱਗ ਪਿੰਡਾਂ ਤੋਂ ਹੋ ਜਾਂਦਾ ਹੋਇਆ ਡੇਰਾ ਬਾਬਾ ਨਾਨਕ ਪਹੁੰਚੇਗਾ ਇਹਦੇ ਵਿੱਚ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਪੰਜਾ ਪਿਆਰਾਂ ਦੀ ਗਵਾਹੀ ਹਿੱਟ ਨਗਰ ਕਿਰਤਨ ਸਜਾਇਆ ਗਿਆ ਹੈ ਡੇਰਾ ਬਾਬਾ ਨਾਨਕ ਤੋਂ ਫੇਰ ਲਗ ਲਗ ਪਿੰਡਾਂ ਦੇ ਵਿੱਚ ਹੁੰਦਾ ਆ ਸਮਾਪਤੀ ਪਿੰਡ ਥੀਏਟਰ ਕੇ ਕਰੇਗਾ ਵਾਹਿਗੁਰੂ ਜੀ ਕਾ ਕਲਸਾ ਵਾਹਿਗੁਰੂ ਜੀ ਕੀ ਫਤਿਹ